ਲੋਕ ਜਿਵੇਂ ਕਿ ਬਾਹਰ ਜਾ ਰਹੇ ਨੇ ਹਨਾ, ਕਿ ਉੱਥੇ ਕੁਝ ਵੀ ਨਹੀਂ ਬਣ ਰਿਹਾ ਹੈਗਾ ਹਨਾ, ਵਾਪਿਸ ਆ ਰਹੇ ਨੇ।
ਹਾਂ।
ਇਸ ਤੋਂ ਬੈਸਟ ਹੈ ਕਿ ਆਪਣਾ ਕੰਮ ਤੋਰੋ ਹਨਾ।
ਕੁੜੀਆਂ ਦੀਆਂ ਅਕਸਰ ਡਿਮਾਂਡਾਂ ਨਹੀਂ ਹੁੰਦੀਆਂ ਵੀ ਹਲੇ ਤਾਂ ਵਿਆਹ ਹੋਇਆ, ਕਿਤੇ ਘੁੰਮਣ ਫਿਰਨ ਚੱਲੀਏ, ਤੁਸੀਂ ਆਉਂਦੇ ਸਾਰ ਹੀ ਮੈਨੂੰ ਕੰਮ ਲਾ ਲਿਆ।
ਮੈਨੂੰ ਤਾਂ ਇੱਦਾਂ ਆ ਕਿ ਹਨਾ ਕਿ ਆਪਣਾ ਆਪਣੇ ਹਨਾ ਹਸਬੈਂਡ ਦੀ ਸਪੋਰਟ ਕਰੀਏ, ਠੀਕ ਆ, ਸਭ ਤੋਂ ਬੈਸਟ ਆ ਕਿ ਹਨਾ ਫਿਰ ਹਰੇਕ ਕੰਮ ਹਨਾ ਹਸਬੈਂਡ ਦੇ ਸਿਰ 'ਤੇ ਨਹੀਂ ਛੱਡਿਆ ਜਾਂਦਾ ਹੈਗਾ।
ਹੂੰ।
ਤਾਂ ਹੁਣ ਦੇਖ ਰਹੇ ਹਾਂ ਹਨਾ ਕਿ ਆਪਣੇ ਖਰਚੇ ਜ਼ਿਆਦਾ ਵੱਧ ਰਹੇ ਨੇ ਹਨਾ, ਅਤੇ ਉਸ ਤੋਂ ਬਾਅਦ ਅਸੀਂ ਨੇ ਵਿਆਹ ਤੋਂ ਬਾਅਦ ਹੀ ਸੋਚਿਆ ਸੀਗਾ ਕਿ ਅਸੀਂ ਆਹ ਕੰਮ ਤੋਰੀਏ।
ਹੂੰ। ਜੀ। ਅੱਛਾ, ਵਿਆਹ ਤੋਂ ਬਾਅਦ ਖਰਚੇ ਜ਼ਿਆਦਾ ਵਧਣ ਲੱਗ ਗਏ।
ਹਾਂਜੀ।
ਸਹੇਲੀਆਂ ਹੁੰਦੀਆਂ ਨੇ ਨਾ, ਉਹ ਕੋਈ ਤਾਨੇ ਮਿਹਣੇ ਤਾਂ ਨਹੀਂ ਦਿੰਦੀਆਂ ਹੈਗੀਆਂ ਕਿਤੇ ਵੀ ਕਿ ਜੂਸ ਲਾਉਣ ਲੱਗ ਗਈ ਤੂੰ, ਵਿਆਹ ਕਰਵਾ ਕੇ ਘੁੰਮਣ ਜਾਂਦੇ ਨੇ, ਤੂੰ ਰੋਡ ਤੇ ਜੂਸ ਦੀ ਰੇਹੜੀ ਲਾਉਣ ਲੱਗ ਗਈ?
ਨਹੀਂ ਮੈਮ, ਵੈਸੇ ਜੇ ਬੋਲਣਗੇ ਵੀ ਹਨਾ ਤਾਂ ਆਪਾਂ ਆਪਣਾ ਕੰਮ ਤੋਰਨਾ ਹੈ ਹਨਾ, ਆਪਾਂ ਤਾਂ ਆਪਣਾ ਦੇਖਣਾ ਆ, ਆਪਾਂ ਲੋਕਾਂ ਦਾ ਥੋੜ੍ਹੀ ਦੇਖਣਾ ਆ।
ਜੀ।
ਲੋਕ ਤਾਂ ਬਹੁਤ ਕੁਝ ਬੋਲਣਗੇ ਹਨਾ। ਅਤੇ ਮੇਰੇ ਹਸਬੈਂਡ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਅਤੇ ਐਂਡ ਮੇਰੀ ਹਰੇਕ ਸਪੋਰਟ ਕਰਦੇ ਆ, ਵੀ ਸਭ ਮੇਰੇ ਨਾਲ ਖੜ੍ਹਦੇ ਆ ਹਮੇਸ਼ਾ।
ਅੱਛਾ।
ਚਾਈਨਾ ਵਗੈਰਾ, ਕੈਨੇਡਾ 'ਚ ਸਾਰੇ ਕਿਤੇ ਆਪਣੇ ਫੂਡ ਵੈਨ 'ਚ ਤਿਆਰ ਕਰਦੇ ਆ। ਅਸੀਂ ਸੋਚਿਆ ਵੀ ਆਪਣੀ ਫੂਡ ਵੈਨ ਤਿਆਰ ਕਰੀਏ, ਪਰ ਸਾਡੇ ਕੋਲ ਇੰਨਾ ਬਜਟ ਨਹੀਂ ਸੀਗਾ। ਇਸ ਕਰਕੇ ਅਸੀਂ ਛੋਟਾ ਜੇ ਛੋਟੇ ਤੋਂ ਸਟਾਰਟ ਕਰਕੇ ਵੱਡੇ ਤੱਕ ਜਾਵਾਂਗੇ। ਜੇ ਆਪਾਂ ਕਰਨ ਤੇ ਆਈਏ, ਕੁਝ ਵੀ ਕਰ ਸਕਦੇ ਹੈਗੇ। ਘੱਟ ਪੈਸੇ ਲਾ ਕੇ ਆਪਾਂ ਚਾਰ ਪੰਜ ਲੱਖ ਲਾ ਕੇ ਆਪਾਂ ਇੱਧਰ ਵੀ ਕੰਮ ਕਰ ਸਕਦੇ ਆ, ਬਟ ਆਪਾਂ ਵੀਹ ਲੱਖ ਰੁਪਈਆ ਲਾ ਕੇ ਆਪਾਂ ਬਾਹਰ ਤੱਕ ਜਾਂਦੇ ਆ, ਪਰ ਉੱਧਰ ਜਾ ਕੇ ਵੀ ਆਪਾਂ ਸੈਟਲ ਨਹੀਂ ਹੁੰਦੇ ਹੈਗੇ। ਇਸ ਤੋਂ ਬੈਸਟ ਹੈ ਕਿ ਕਿਸੇ ਦੇ ਮਿਹਣਿਆਂ ਨਾਲੋਂ ਆਪਣਾ ਕੰਮ ਕਰੋ, ਵੀ ਆਪਣਾ ਘਰ ਛੱਡ ਕੇ ਆਈਏ, ਆਪਣੀ ਫੈਮਿਲੀ ਛੱਡ ਕੇ ਆਈਏ।
ਜੀ ਜੀ ਜੀ।
ਜੇ ਆਪਣੇ ਕੋਲ ਖੁਸ਼ ਨਹੀਂ ਰਹੂਗੀ, ਫਿਰ ਆਪਣਾ ਕੋਈ ਫਾਇਦਾ ਨਹੀਂ ਹੈਗਾ ਜੀ ਐਵੇਂ ਵਿਆਹ ਕਰਾਏ ਦਾ। ਜੇ ਇਹ ਖੁਸ਼ ਰਹੂ, ਮੈਂ ਰਹੂੰਗਾ ਜੀ। ਜੇ ਮੈਂ ਖੁਸ਼ ਹਾਂ, ਇਹ ਖੁਸ਼ ਆ ਜੀ, ਬਸ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ਹਿਨਾਜ਼। ਹਾਂਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਪੰਜਾਬ ਦੀ ਜਿਹੜੀ ਯੂਥ ਆ, ਮੁੰਡੇ ਕੁੜੀਆਂ ਨੇ, ਤਾਂ ਉਹ ਅਕਸਰ ਸੋਚਦੇ ਨੇ ਜੇ ਅਸੀਂ ਰੋਡ ਤੇ ਰੇਹੜੀ ਲਾ ਲਈ ਜਾਂ ਕੋਈ ਜੂਸ ਦੀ ਰੇਹੜੀ ਆ ਜਾਂ ਕੋਈ ਹੋਰ ਕੰਮ ਆ ਜਾਂ ਦਿਹਾੜੀ ਆ, ਤਾਂ ਪਹਿਲੇ ਹੀ ਦੱਸਿਆ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਪਰ ਸਾਡੇ ਜਿਹੜੇ ਮੁੰਡੇ ਕੁੜੀਆਂ ਨੇ ਉਹ ਝਿਜਕਦੇ ਨੇ, ਸ਼ਰਮ ਮੰਨਦੇ ਨੇ। ਪਰ ਜੇ ਸੋਚਿਆ ਜਾਵੇ ਬਾਹਰ ਜਾ ਕੇ, ਆਸਟ੍ਰੇਲੀਆ ਜਾ ਕੇ ਜਾਂ ਯੂਕੇ ਜਾ ਕੇ ਉਹ ਫੁੱਲਾਂ ਦੀਆਂ ਰੇਹੜੀਆਂ ਲਾਉਂਦੀਆਂ ਨੇ, ਸਾਫ਼ ਸ਼ਬਦਾਂ ਵਿੱਚ ਸਪਸ਼ਟ ਕਹੀਏ ਫਲੱਸਾਂ ਤੱਕ ਧੋਂਦੇ ਨੇ, ਕੀ ਫਿਰ ਉਹ ਕੰਮ ਤੇ ਇੱਧਰਲੇ ਕੰਮ ਵਿੱਚ ਬਹੁਤ ਜ਼ਿਆਦਾ ਜ਼ਮੀਨ ਆਸਮਾਨ ਦਾ ਫਰਕ ਆ। ਆਪਣੇ ਹੱਥੀਂ ਜਿਹੜੀ ਕਿਰਤ ਕਮਾਈ ਕਰਨ ਨੂੰ ਤਾਂ ਉਹ ਝਿਜਕਦੇ ਨੇ। ਪਰ ਅੱਜ ਇੱਕ ਤੁਹਾਨੂੰ ਬਾ ਕਮਾਲ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੀ ਜੋੜੀ ਖੁਦ ਦੋਨੇ ਰਲ ਕੇ ਮੀਆਂ ਬੀਬੀ ਇੰਨਾ ਸੋਹਣਾ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ, ਤਾਂ ਉਹਨਾਂ ਨੂੰ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਹਾਂਜੀ, ਜਿਹੜੀ ਜੋੜੀ ਦੀ ਆਪਾਂ ਗੱਲ ਕੀਤੀ ਸੀ ਉਹਨਾਂ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਮੈਮ, ਤੁਹਾਡੇ ਹੱਥਾਂ 'ਚ ਚੂੜਾ ਪਾਇਆ ਹੋਇਆ, ਮਤਲਬ ਤੁਸੀਂ ਇੱਥੇ ਖੜੇ ਹੋ, ਮਤਲਬ ਕੀ ਚੱਕਰ ਆ, ਥੋੜਾ ਜਿਹਾ ਉਹ ਦੱਸੋ ਜੀ।
ਮੈਮ, ਅਸੀਂ ਵਿਆਹ ਤੋਂ ਪਹਿਲਾਂ ਵੀ ਪੜ੍ਹ ਰਹੇ ਸੀਗੇ ਅਤੇ ਉਸ ਤੋਂ ਬਾਅਦ ਇਹ ਨਾ ਕੈ ਉਹਦੇ ਨਾਲ ਸੰਗਮ ਕੈਟਰ ਨਾਲ ਕੰਮ ਕਰਦੇ ਸੀਗੇ, ਅਤੇ ਉਸ ਤੋਂ ਬਾਅਦ ਹੈ ਨਾ ਅਸੀਂ ਨੇ ਵੀ ਤਿੰਨ ਮਹੀਨੇ ਫਰੀ ਸੀਗੇ ਅਤੇ ਅਸੀਂ ਕਿਹਾ ਕਿ ਹੈ ਨਾ ਕਿ ਆਪਣਾ ਕੰਮ ਤੋਰੀਏ ਹੈ ਨਾ, ਵਧੀਆ ਆ ਅਤੇ ਵਧੀਆ ਖਰਚਾ ਚੱਲੇਗਾ ਹੈ ਨਾ, ਅਤੇ ਸਾਡਾ ਇਹ ਵੀ ਵੀ ਸਾਨੂੰ ਵਧੀਆ ਵੀ ਲੱਗਦਾ ਸੀਗਾ।
ਹਾਂਜੀ ਹਾਂਜੀ। ਹੂੰ। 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 ਜੀ ਜੀ।
ਸਾਡਾ ਬੈਸਟ ਕੰਮ ਹੈ ਵੀ ਸਾਨੂੰ ਵਧੀਆ ਲੱਗਦੀ।
ਨਹੀਂ, ਜੀ ਜੀ, ਜਿਵੇਂ ਤੁਸੀਂ ਦ-
ਅਤੇ ਲੋਕ ਜਿਵੇਂ ਕਿ ਬਾਹਰ ਜਾ ਰਹੇ ਨੇ ਹੈ ਨਾ, ਕਿ ਉੱਥੇ ਕੁਝ ਵੀ ਨਹੀਂ ਬਣ ਰਿਹਾ ਹੈਗਾ ਹੈ ਨਾ, ਵਾਪਿਸ ਆ ਰਹੇ ਨੇ।
ਹਾਂ।
ਇਸ ਤੋਂ ਬੈਸਟ ਹੈ ਕਿ ਆਪਣਾ ਕੰਮ ਤੋਰੋ ਹੈ ਨਾ ਸਭ।
ਜੀ ਜੀ ਜੀ।
ਮੈਮ, ਜਿਵੇਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਹੋਇਆ, ਹੱਥਾਂ 'ਚ ਚੂੜਾ ਹਨਾ, ਬਹੁਤ ਸੋਹਣੇ ਲੱਗ ਰਹੇ ਹੋ, ਪਰ ਕੁੜੀਆਂ ਦੀਆਂ ਅਕਸਰ ਡਿਮਾਂਡਾਂ ਨਹੀਂ ਹੁੰਦੀਆਂ ਵੀ ਹਲੇ ਤਾਂ ਵਿਆਹ ਹੋਇਆ, ਕਿਤੇ ਘੁੰਮਣ ਫਿਰਨ ਚੱਲੀਏ, ਤੁਸੀਂ ਆਉਂਦੇ ਸਾਰ ਹੀ ਮੈਨੂੰ ਕੰਮ ਲਾ ਲਿਆ?
ਨਹੀਂ ਮੈਮ, ਐਵੇਂ ਦਾ ਤਾਂ ਕੁਛ ਨਹੀਂ, ਇਹ ਤਾਂ ਆਪਣੀ ਥਿੰਕਿੰਗ ਆ ਹਨਾ, ਸੋਚਣਾ ਨਾ ਸੋਚਣਾ ਤੇ ਬਟ ਹਨਾ ਮੈਨੂੰ ਤਾਂ ਇੱਦਾਂ ਆ ਕਿ ਹਨਾ ਕਿ ਆਪਣਾ ਆਪਣੇ ਹਨਾ ਹਸਬੈਂਡ ਦੀ ਸਪੋਰਟ ਕਰੀਏ, ਠੀਕ ਆ, ਸਭ ਤੋਂ ਬੈਸਟ ਆ ਕਿ ਹਨਾ ਹਰੇਕ ਕੰਮ ਹਨਾ ਹਸਬੈਂਡ ਦੇ ਸਿਰ 'ਤੇ ਨਹੀਂ ਛੱਡਿਆ ਜਾਂਦਾ ਹੈਗਾ ਤੇ ਆਪਾਂ ਉਹਦੇ ਨਾਲ ਕੰਮ ਕਰਾਂਗੇ ਤਾਂ ਕੁਛ ਉਹਨੂੰ ਵੀ ਹੈਲਪ ਹੋਵੇ ਹਨਾ ਤੇ ਆਪਾਂ ਨੂੰ ਵੀ ਹੈਲਪ ਹੋਵੇ।
ਹੂੰ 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 ਜੀ ਹਾਂ
ਤੇ ਮੇਰੇ ਤਾਂ ਇਹੀ ਡਿਮਾਂਡ ਆ ਕਿ ਸਾਰਿਆਂ ਨੂੰ ਕਿ ਹਾਂ ਹਨਾ ਨਾਲ ਹੈਲਪ ਕਰਵਾਉਣੀ ਚਾਹੀਦੀ ਆ ਤੇ ਆਪਣਾ ਕੰਮ ਤੋਂ ਆਪਣਾ ਹੀ ਆ।
ਹੂੰ ਜੀ ਜੀ ਫਿਰ ਹੋਰ ਨਾਲ ਮਤਲਬ ਕੀ ਕੀ ਬਣਾ ਲੈਂਦੇ ਹੋ?
ਹਾਂਜੀ।
ਕੀ ਰੂਟੀਨ ਹੁੰਦੀ ਆ ਤੁਹਾਡੀ? ਕਿੰਨੇ ਵਜੇ ਇੱਥੇ ਪਹੁੰਚ ਜਾਂਦੇ ਹੋ ਤੇ ਸ਼ਾਮੀ ਕਿੰਨੇ ਵਜੇ ਨਿਕਲਦੇ ਹੋ ਇੱਥੋਂ?
ਮੈਮ, ਅਸੀਂ ਸਵੇਰੇ ਅੱਠ ਵਜੇ ਆਉਂਦੇ ਹਾਂ, ਅੱਠ ਸਾਢੇ ਅੱਠ ਵਜੇ ਆਉਂਦੇ ਹਾਂ ਤੇ ਜਾਂ ਦਸ ਵਜੇ ਜਾਂਦੇ ਹਾਂ ਅਸੀਂ ਇੱਥੇ ਤੋਂ।
ਹੂੰ ਜੀ ਜੀ ਜੀ
ਤੇ ਸਾਡਾ ਹੈਗਾ ਆ ਬਨਾਨਾ ਸ਼ੇਕ ਹੋ ਗਿਆ ਜਿੱਦਾਂ ਤੇ ਮਿਕਸ ਫਰੂਟ ਹੋ ਗਿਆ ਹਨਾ ਤੇ ਪਪੀਤਾ ਸ਼ੇਕ ਹੋ ਗਿਆ ਤੇ ਓਰੀਓ ਸ਼ੇਕ ਹੋ ਗਿਆ, ਚੋਕਲੇਟ ਸ਼ੇਕ ਹੋ ਗਿਆ, ਉਹ ਸਾਡਾ ਹਨਾ ਰੂਟੀਨ ਦਾ।
ਹੂੰ ਜੀ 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 ਇਹ ਆਈਡੀਆ ਵਿਆਹ ਤੋਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਵਿਆਹ ਤੋਂ ਕਰਵਾਉਣ ਤੋਂ ਬਾਅਦ ਇਹ ਆਈਡੀਆਜ਼ ਆਏ ਦਿਮਾਗ ਦੇ ਵਿੱਚ?
ਨਹੀਂ ਮੈਮ, ਜਿੱਦਾਂ ਹੁਣ ਦੇਖ ਰਹੇ ਹਾਂ ਹਨਾ ਕਿ ਆਪਣੇ ਖਰਚੇ ਜ਼ਿਆਦਾ ਵੱਧ ਰਹੇ ਨੇ ਹਨਾ, ਤੇ ਉਸ ਤੋਂ ਬਾਅਦ ਅਸੀਂ ਨੇ ਵਿਆਹ ਤੋਂ ਬਾਅਦ ਹੀ ਸੋਚਿਆ ਸੀਗਾ ਕਿ ਅਸੀਂ ਆਹ ਕੰਮ ਤੋਰੀਏ।
ਹੂੰ ਅੱਛਾ ਜੀ। ਅੱਛਾ, ਵਿਆਹ ਤੋਂ ਬਾਅਦ ਖਰਚੇ ਜ਼ਿਆਦਾ ਵਧਣ ਲੱਗ ਜਾਂਦੇ ਨੇ।
ਵਿਆਹ ਤੋਂ ਬਾਅਦ ਹਾਂ ਹਾਂਜੀ, ਫਿਰ ਉਸ ਤੋਂ ਬਾਅਦ ਹਨਾ ਆਪਣਾ ਖੁਦ ਦਾ ਖਰਚਾ ਹੋ ਗਿਆ, ਫੈਮਿਲੀ ਦਾ ਖਰਚਾ ਹੋ ਗਿਆ ਨਾ, ਬਹੁਤ ਖਰਚੇ ਹੋ ਜਾਂਦੇ ਨੇ।
ਹੂੰ ਜੀ ਜੀ ਅੱਛਾ ਜੀ ਜੀ ਇਹ ਜੂਸ ਦਾ ਕੰਮ ਹੀ ਕਿਉਂ?
ਫਿਰ ਅਸੀਂ ਨੇ ਆਹ ਕੰਮ ਸੋਚਿਆ ਸੀਗਾ, ਵਿਆਹ ਤੋਂ ਬਾਅਦ ਸੋਚਿਆ ਸੀਗਾ।
ਕੋਈ ਹੋਰ ਵੀ ਥਾਟ ਆਇਆ ਹੋਊ ਦਿਮਾਗ 'ਚ, ਜਿੱਦਾਂ ਅੱਜ ਕੱਲ੍ਹ ਕੁੜੀਆਂ ਦਾ ਹੁੰਦਾ ਵੀ ਸੈਲੂਨ ਖੋਲ੍ਹ ਲਈਏ ਜਾਂ ਪਾਰਲਰ, ਕਈ ਹੋਰ ਵੀ ਹੁੰਦੇ ਨੇ, ਟਿਊਸ਼ਨ ਪੜ੍ਹਾਉਣ ਲੱਗ ਜਾਈਏ, ਮਤਲਬ ਜੂਸ ਦਾ ਥਾਟ ਹੀ ਕਿਵੇਂ ਆਇਆ ਤੁਹਾਡੇ ਦਿਮਾਗ 'ਚ?
ਮੈਮ, ਜਿੱਦਾਂ ਕਿ ਹੁਣ ਗਰਮੀ ਦਾ ਸੀਜ਼ਨ ਆ ਹਨਾ, ਤੇ ਸਭ ਤੋਂ ਬੈਸਟ ਲੋਕ ਹਨਾ ਜੂਸ ਵਗੈਰਾ ਹੀ ਉਹ ਕਰਦੇ ਆ, ਟਰਾਈ ਕਰਦੇ ਆ ਹਨਾ, ਤੇ ਸਭ ਤੋਂ ਵੱਧ ਜੂਸ ਦਾ ਹੀ ਕੰਮ ਚੱਲ ਰਿਹਾ ਆ, ਤਾਂ ਕਰਕੇ ਅਸੀਂ ਜੂਸ ਦਾ ਕੰਮ ਤੋਰਿਆ ਸੀਗਾ ਵੀ ਬੈਸਟ ਹੈ ਕੰਮ।
ਹੂੰ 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 ਜੀ ਜੀ ਪੇਕਿਆਂ ਤੇ ਸਹੁਰਿਆਂ ਵੱਲੋਂ ਤੁਹਾਨੂੰ ਫੁੱਲ ਸਪੋਰਟ ਆ?
ਹਾਂਜੀ, ਮੈਨੂੰ ਸਹੁਰਿਆਂ ਵੱਲੋਂ ਫੁੱਲ ਸਪੋਰਟ ਆਈ, ਉਹ ਖੁਦ ਕਹਿੰਦੇ ਆ ਕਿ ਤੁਸੀਂ ਕੰਮ ਕਰੋ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਇੱਕ ਪਲੀਜ਼ don't mind, ਇੱਕ ਕੁੜੀਆਂ ਆਪਣਾ ਸਹੇਲੀਆਂ ਹੁੰਦੀਆਂ ਨੇ ਨਾ, ਉਹ ਕੋਈ ਤਾਨੇ ਮਿਹਣੇ ਤਾਂ ਨਹੀਂ ਦਿੰਦੀਆਂ ਹੈਗੀਆਂ ਕਿਤੇ ਵੀ ਕਿ ਜੂਸ ਲਾਉਣ ਲੱਗ ਗਈ ਤੂੰ, ਵਿਆਹ ਕਰਵਾ ਕੇ ਘੁੰਮਣ ਜਾਂਦੇ ਨੇ, ਤੂੰ ਰੋਡ ਤੇ ਜੂਸ ਦੀ ਰੇਹੜੀ ਲਾਉਣ ਲੱਗ ਗਈ, ਕੁਝ ਐਦਾਂ ਤਾਂ ਨਹੀਂ ਸੁਣਨ ਨੂੰ ਮਿਲਿਆ ਹੈਗਾ?
ਨਹੀਂ ਮੈਮ, ਵੈਸੇ ਜੇ ਬੋਲਣਗੇ ਵੀ ਹਨਾ ਤਾਂ ਆਪਾਂ ਆਪਣਾ ਕੰਮ ਤੋਰਨਾ ਆ ਹਨਾ, ਆਪਾਂ ਤਾਂ ਆਪਣਾ ਦੇਖਣਾ ਆ, ਆਪਾਂ ਲੋਕਾਂ ਦਾ ਥੋੜ੍ਹੀ ਦੇਖਣਾ ਆ।
ਜੀ ਜੀ
ਲੋਕ ਤਾਂ ਬਹੁਤ ਕੁਛ ਬੋਲਣਗੇ ਹਨਾ, ਆਪਾਂ ਤਾਂ ਵੀ ਮੀਨਜ਼ ਆਪਣੀ ਫੈਮਿਲੀ ਦੀ ਸਪੋਰਟ ਕਰਨੀ ਆ ਤਾਂ ਆਪਾਂ ਆਪਣੀ ਸਪੋਰਟ ਕਰਨੀ ਆ ਹਨਾ, ਆਪਾਂ ਕੁਛ ਜੇ ਬਣਨਾ ਆ ਤਾਂ ਖੜਨਾ ਹੀ ਪੈਣਾ ਆ, ਤਾਂ ਫਿਰ ਕਰਨਾ ਹੀ ਪੈਣਾ ਆ।
ਹੂੰ ਜੀ ਜੀ ਜੀ। ਮੈਮ, ਇੱਕ ਮੇਰਾ ਸਵਾਲ ਇਹ ਰਹੂਗਾ, ਜਿੱਦਾਂ ਹਨਾ ਅੱਜ ਕੱਲ੍ਹ ਬਹੁਤ ਜ਼ਿਆਦਾ ਆਪਾਂ ਮਾਪੇ ਦੇਖੀਏ ਕੁੜੀਆਂ ਨੂੰ ਘਰੇ ਬਿਠਾ ਲੈਂਦੇ ਨੇ ਹਨਾ, ਤਾਂ ਤੁਸੀਂ ਉਹਨਾਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਮੈਸੇਜ ਇੱਦਾਂ ਦੇਣਾ ਚਾਹਾਂਗੀ ਕਿ ਹਨਾ ਆਪਾਂ ਨੂੰ ਕੰਮ ਕਰਨਾ ਚਾਹੀਦਾ ਆ, ਠੀਕ ਆ, ਘਰੇ ਬਹਿ ਕੇ ਕੁਛ ਨਹੀਂ ਹੁੰਦਾ ਹੈਗਾ।
ਹੂੰ
ਤੇ ਜੇ ਇਹਨਾਂ ਲੋਕ ਨੇ ਲੋਕਾਂ ਨੇ ਸੋਚਣਾ ਤਾਂ ਉਹ ਘਰੇ ਬੈਠੇ ਵੀ ਸੋਚ ਲੈਣਗੇ, ਜੋ ਉਹਨਾਂ ਨੇ ਗਲਤ ਮਾਈਂਡ ਸੋਚਣਾ ਹਨਾ।
ਹੂੰ
ਤੇ ਸਭ ਤੋਂ ਬੈਸਟ ਹੈ ਕਿ ਕੰਮ ਕਰੋ, ਠੀਕ ਆ, ਤਾਂ ਸਭ ਕੁਛ ਹੀ ਹੈ, ਕੰਮ ਨਾਲ ਸਭ ਕੁਛ ਹੈ।
ਜੀ, ਪਰ ਇੱਥੇ ਕੁੜੀ ਤੇ ਵੀ ਡਿਪੈਂਡ ਕਰਦਾ ਇੱਕ ਉਹ ਆਪਦੇ ਮਾਂ-ਬਾਪ ਦਾ ਜਿਹੜਾ ਵਿਸ਼ਵਾਸ ਬਣਾ ਕੇ ਰੱਖੇ ਹਨਾ।
ਹਾਂਜੀ, ਸਭ ਤੋਂ ਬੈਸਟ ਹੈ ਕਿ ਹਨਾ ਉਹ ਆਪਣੇ ਮਾਂ ਬਾਪ ਦਾ ਵਿਸ਼ਵਾਸ ਬਣਾ ਕੇ ਰੱਖੇ, ਠੀਕ ਆ, ਐਵੇਂ ਦਾ ਕੁਛ ਨਾ ਕਰੇ ਕਿ ਜਿਹਨੇ ਹਨਾ ਆਪਣੇ ਮਾਂ ਬਾਪ ਨੂੰ ਸ਼ਰਮਿੰਦਾ ਹੋਣਾ ਪਵੇ, ਠੀਕ ਆ।
ਹੂੰ ਹੂੰ
ਤੇ ਆਪਣਾ ਸਟੈਂਡ ਲੈਣ ਲਈ ਹਨਾ ਬਹੁਤ ਕੁਝ ਸੁਣਨਾ ਵੀ ਪੈਂਦਾ ਆ, ਬਹੁਤ ਕੁਝ ਸਹਿਣਾ ਵੀ ਪੈਂਦਾ ਆ।
ਹੂੰ
ਤਾਂ ਮੇਰਾ ਇਹੀ ਕਹਿਣਾ ਆ ਕਿ ਹਨਾ ਵੀ ਆਪਣਾ ਕੰਮ ਕਰੋ, ਠੀਕ ਆ, ਤੇ ਕੰਮ ਤੋਂ ਕ- ਸਿੱਧਾ ਘਰੇ, ਘਰ ਤੋਂ ਸਿੱਧਾ ਕੰਮ।
ਹੂੰ ਜੀ।
ਬਸ ਐਵੇਂ ਦਾ ਕੁਝ ਨਾ ਸੋਚੋ, ਥਿੰਕਿੰਗ ਲੋਕ ਬਹੁਤ ਕੁਝ ਬੋਲੇਗੀ।
ਜੀ, ਇੱਕ ਨਾ ਜਿਵੇਂ ਵਿਆਹ ਤੋਂ ਬਾਅਦ ਕਈ ਕੇਸ ਸਾਹਮਣੇ ਆਏ ਨੇ ਵੀ ਵਿਆਹ ਹੋ ਜਾਂਦੇ ਨੇ, ਪਹਿਲਾਂ ਹੋਰ ਗੱਲਾਂ ਹੁੰਦੀਆਂ ਨੇ, ਬਾਅਦ ਚ ਕੁਝ ਹੋਰ ਗੱਲਾਂ ਹੁੰਦੀਆਂ ਨੇ। ਥੋੜਾ ਜਿਹਾ ਕੁਝ ਉਹ ਤਾਂ ਨਹੀਂ ਹੋਇਆ ਤੁਹਾਡੇ ਨਾਲ ਵੀ ਜਿੱਦਾਂ ਹਨਾ ਕੇਸ ਸਾਹਮਣੇ ਆਏ ਨੇ ਵੀ ਹਸਬੈਂਡ ਕਹਿਣ ਲੱਗ ਜਾਂਦਾ ਵੀ ਨਹੀਂ, ਤੂੰ ਘਰੇ ਹੀ ਬੈਠਣਾ, ਬਾਹਰ ਨਹੀਂ ਜਾਣਾ ਹੈਗਾ, ਕੰਮ ਮੈਂ ਹੀ ਕਰਨਾ, ਵੀ ਬਸ ਤੂੰ ਘਰੇ ਬਹਿ ਕੇ ਰੋਟੀ ਟੁੱਕ ਬਣਾ, ਭਾਂਡੇ ਮਾਂਜ?
ਨਹੀਂ ਨਹੀਂ, ਇਹਨਾਂ ਨੇ ਮੈਨੂੰ ਖੁਦ ਕਿਹਾ ਆ ਕਿ ਠੀਕ ਹੈ ਕਿ ਤੂੰ ਕੰਮ ਕਰਨਾ, ਠੀਕ ਹੈ, ਤੇਰੀ ਮਰਜ਼ੀ ਹੈ, ਠੀਕ ਹੈ, ਮੈਂ ਤੇਰੇ ਨਾਲ ਸਪੋਰਟ ਕਰੂੰਗਾ। ਜੇ ਤੈਨੂੰ ਇਹ ਕੰਮ ਨਹੀਂ ਨਾ ਵਧੀਆ ਲੱਗਦਾ, ਤੂੰ ਜਿੱਥੇ ਵੀ ਕਰਨਾ ਨਾ ਉੱਥੇ ਕੰਮ ਕਰ, ਠੀਕ ਆ।
ਹੂੰ
ਤੂੰ ਪੜ੍ਹਨਾ ਆ ਤਾਂ ਪੜ੍ਹ, ਠੀਕ ਆ, ਮੈਂ ਤੇਰੇ ਨਾਲ ਖੜੂੰਗਾ ਹਮੇਸ਼ਾ।
ਹੂੰ
ਤੇ ਐਵੇਂ ਦਾ ਕੁਝ ਥਿੰਕਿੰਗ ਐਵੇਂ ਦਾ ਹੈ ਨਹੀਂਗਾ।
ਹੂੰ
ਤੇ ਮੇਰੇ ਹਸਬੈਂਡ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਐਂਡ ਮੇਰੀ ਹਰੇਕ ਸਪੋਰਟ ਕਰਦੇ ਆ, ਵੀ ਸਭ ਮੇਰੇ ਨਾਲ ਖੜਦੇ ਆ ਹਮੇਸ਼ਾ।
ਹੂੰ ਅੱਛਾ। ਜੀ ਜੀ, ਚਲੋ ਠੀਕ ਹੈ ਜੀ।
ਐਵੇਂ ਦਾ ਕੁਝ ਨਹੀਂ ਹੈ।
ਹੁਣ ਤੁਹਾਡੇ ਫਿਰ ਹਸਬੈਂਡ ਨੂੰ ਵੀ ਮਿਲਾ ਦਿਓ, ਆਪਾਂ ਗੱਲਬਾਤ ਕਰ ਲਈਏ ਹਨਾ ਉਹਨਾਂ ਨਾਲ ਹੀ। ਹਾਂਜੀ ਵੀਰ ਜੀ, ਤੁਹਾਡੀ ਪ- ਸਭ ਤੋਂ ਪਹਿਲਾਂ ਜੋੜੀ ਬਹੁਤ ਜ਼ਿਆਦਾ ਸੋਹਣੀ ਆ, ਬਾ ਕਮਾਲ ਆ।
Thank you ma'am.
ਹਾਂ, ਜਿੱਦਾਂ ਮੈਂ ਨਾ ਤੁਹਾਡੀ ਆ ਕਾਰਟ ਦੇਖ ਰਹੀ ਆ, ਇਹ ਤੁਹਾਡੇ ਦਿਮਾਗ 'ਚ ਆਈਡੀਆ ਕਿਵੇਂ ਆਇਆ ਮਤਲਬ?
ਇਹ ਦੀਦੀ ਅਸੀਂ ਫੋਰਨ ਤੋਂ ਦੇਖਿਆ ਹੋਇਆ ਆਈਡੀਆ ਹੈਗਾ। ਉੱਧਰ ਸਾਰੇ ਇਦਾਂ ਦੇ ਕੈਬਿਨ ਵਗੈਰਾ ਬਣਾ ਕੇ ਆਪਣਾ ਕੰਮ ਕਰਦੇ ਆ। ਚਾਈਨਾ ਵਗੈਰਾ, ਕੈਨੇਡਾ 'ਚ ਸਾਰੇ ਕਿਤੇ ਆਪਣੇ ਫੂਡ ਵੈਨਜ਼ ਤਿਆਰ ਕਰਦੇ ਆ।
ਹੂੰ
ਅਸੀਂ ਸੋਚਿਆ ਵੀ ਆਪਣੀ ਫੂਡ ਵੈਨ ਤਿਆਰ ਕਰੀਏ, ਪਰ ਸਾਡੇ ਕੋਲ ਇੰਨਾ ਬਜਟ ਨਹੀਂ ਸੀਗਾ। ਇਸ ਕਰਕੇ ਅਸੀਂ ਛੋਟਾ ਜੇ ਛੋਟੇ ਤੋਂ ਸਟਾਰਟ ਕਰਕੇ ਵੱਡੇ ਤੱਕ ਜਾਵਾਂਗੇ।
ਵੀਰ ਜੀ, ਜਿਵੇਂ ਤੁਸੀਂ ਫੋਰਨ ਦੀ ਗੱਲ ਕੀਤੀ ਆ ਹਨਾ, ਪਰ ਅੱਜ ਕੱਲ ਜਿਹੜੀ ਆਪਣੀ ਯੂਥ ਆ, ਚਾਹੇ ਉਹ ਮੁੰਡੇ ਕੁੜੀਆਂ ਨੇ, ਚਾਹੇ ਹਸਬੈਂਡ ਵਾਈਫ ਨੇ, ਵਿਆਹ ਕਰਾ ਕੇ ਬਾਹਰ ਨੂੰ ਜਾਈ ਜਾਂਦੇ ਨੇ, ਪਰ ਬਹੁਤੇ ਨੂੰ ਤਾਂ ਹੁਣ ਵਾਪਸ ਵੀ ਭੇਜਤਾ। ਪਰ ਜਿੱਦਾਂ ਤੁਸੀਂ ਫੋਰਨ ਦੀ ਗੱਲ ਕੀਤੀ ਆ ਵੀ ਅਸੀਂ ਉੱਥੋਂ ਆਈਡੀਆ ਲਿਆ, ਪਰ ਆਪਣੇ ਵਾਲੇ ਤਾਂ ਉੱਧਰ ਜਾ ਰਹੇ ਨੇ, ਤੁਸੀਂ ਉੱਧਰਲੇ ਆਈਡੀਆ ਇੱਧਰ ਅਜ਼ਮਾ ਰਹੇ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਪਾਂ ਇਹ ਚਾਹੁੰਦੇ ਹਾਂ ਕਿ ਵੀ ਜਿਹੜੇ ਆਪਣੇ ਯੂਥ ਆ ਸਾਰਾ ਉੱਧਰ ਜਾ ਰਿਹਾ ਹੈਗਾ, ਉਹ ਇੱਧਰ ਕੰਮ ਕਰ ਸਕਦਾ ਹੈਗਾ, ਬਟ ਕਰਨਾ ਨਹੀਂ ਹੈ ਆਪਾਂ।
ਹਾਂ। ਹੂੰ
ਜੇ ਆਪਾਂ ਕਰਨ ਤੇ ਆਈਏ, ਕੁਝ ਵੀ ਕਰ ਸਕਦੇ ਹੈਗੇ।
ਹੂੰ
ਘੱਟ ਪੈਸੇ ਲਾ ਕੇ ਆਪਾਂ ਚਾਰ ਪੰਜ ਲੱਖ ਲਾ ਕੇ ਆਪਾਂ ਇੱਧਰ ਵੀ ਕੰਮ ਕਰ ਸਕਦੇ ਹਾਂ, ਬਟ ਆਪਾਂ ਵੀਹ ਲੱਖ ਰੁਪਈਆ ਲਾ ਕੇ ਆਪਾਂ ਬਾਹਰ ਤੱਕ ਜਾਂਦੇ ਹਾਂ, ਪਰ ਉੱਧਰ ਜਾ ਕੇ ਵੀ ਆਪਾਂ ਸੈਟਲ ਨਹੀਂ ਹੁੰਦੇ ਹੈਗੇ।
ਹੂੰ ਹੂੰ ਹੂੰ
ਉੱਧਰ ਵੀ ਇੰਨੇ ਜ਼ਿਆਦਾ ਫਰਾਡ ਹੋ ਰਹੇ ਨੇਗੇ ਕਿ ਆਪਣੇ ਜ਼ਿਆਦਾ ਬਾਹਰ ਆ- ਬਾਹਰੋਂ ਇੱਧਰ ਆ ਰਹੇ ਨੇ ਡਿਪੋਰਟ ਹੋ ਕੇ ਵੀ, ਉੱਦਾਂ ਵੀ ਆ ਰਹੇ ਨੇਗੇ।
ਹੂੰ ਹੂੰ
ਉੱਧਰ ਨਾ ਆਪਣੇ ਕੁੜੀਆਂ ਸੇਫ ਨੇ ਜੀ, ਨਾ ਆਪਣੇ ਮੁੰਡੇ ਸੇਫ ਨੇ ਜੀ, ਕਿਉਂਕਿ ਉੱਧਰ ਨਸ਼ੇ ਹੀ ਬਹੁਤ ਜ਼ਿਆਦਾ ਨੇਗੇ।
ਜੀ ਜੀ ਜੀ।
ਮੁੰਡੇ ਵੀ ਲੱਗੇ ਹੋਏ ਨੇਗੇ, ਕੁੜੀਆਂ ਵੀ ਲੱਗੀਆਂ ਹੋਈਆਂ ਨੇ ਜੀ।
ਜੀ।
ਇਸ ਤੋਂ ਬੈਸਟ ਹੈ ਕਿ ਆਪਣਾ ਇੱਧਰ ਰਹੋ, ਨਾਲੇ ਆਪਣੇ ਮਾਂ ਪਿਓ ਕੋਲ ਰਹਾਂਗੇ ਜੀ ਆਪਾਂ, ਨਾਲੇ ਆਪਾਂ ਆਪਣੀ ਕਮਾਈ ਵੀ ਕਰਾਂਗੇ ਜੀ।
ਹੂੰ ਜੀ।
ਇਸ ਤੋਂ ਵਧੀਆ ਤਾਂ ਵੀ ਆਪਣਾ ਕੰਮ ਕਰੋ, ਥੋੜੇ ਪੈਸੇ ਲਾ ਕੇ ਕਰ ਲਓ, ਆਪਣਾ ਕਰ ਲਓ, ਬਟ ਇਹ ਹੈ।
ਵੀਰ ਜੀ, ਜਿੱਦਾਂ ਤੁਸੀਂ ਕਿਹਾ ਵੀ ਥੋੜੇ ਪੈਸੇ ਲਾ ਕੇ ਕਰ ਲਓ, ਕੰਮ ਕਰ ਲਓ, ਚਾਹੇ ਆਪਣਾ ਕਰ ਲਓ, ਪਰ ਆਪਣੀ ਅੱਜ ਦੀ ਯੂਥ ਆ, ਚਾਹੇ ਮੁੰਡੇ ਨੇ, ਕੁੜੀਆਂ ਨੇ, ਚਾਹੇ ਹਸਬੈਂਡ ਵਾਈਫ ਨੇ, ਚਾਹੇ ਉਹ ਰੋਡ ਤੇ ਨੇ, ਮਤਲਬ ਇਹ ਕੰਮ ਕਰਨ ਤੋਂ ਕਤਰਾਉਂਦੇ ਨੇ। ਕਿਉਂ ਕਤਰਾਉਂਦੇ ਨੇ? ਬਾਹਰ ਜਾ ਕੇ ਵੀ ਰੇਹੜੀਆਂ ਹੀ ਲਾਉਂਦੇ ਨੇ, ਸਾਫ਼ ਸ਼ਬਦਾਂ ਵਿੱਚ ਕਹੀਏ ਫਲੱਸ਼ ਤੱਕ ਮਤਲਬ ਸਾਫ਼ ਕਰਦੇ ਆ, ਪੋਚੇ ਲਾਉਂਦੇ ਆ ਘਰਾਂ ਦੇ ਵਿੱਚ।
ਹਾਂਜੀ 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 ਹਾਂਜੀ। ਇਸ ਤੋਂ ਬੈਸਟ ਹੈ ਕਿ ਇਹ ਇੱਧਰ ਹੀ ਕੰਮ ਕਰਿਆ ਜਾਵੇ ਜੀ। ਉੱਧਰ ਉਹਨਾਂ ਨੂੰ ਐ ਹੁੰਦਾ ਹੈਗਾ ਵੀ ਸਾਨੂੰ ਦੇਖਣਗੇ ਲੋਕ, ਕੀ ਸੋਚਣਗੇ, ਮੇਰੇ ਫਰੈਂਡ ਸਰਕਲ ਦੇਖੂਗਾ, ਕੀ ਸੋਚੂਗਾ।
ਹੂੰ ਹੂੰ
ਬਟ ਜੇ ਕਿਸੇ ਨੇ ਆਪਣਾ ਕਮਾਉਣਾ ਹੈਗਾ ਥੋੜਾ ਬਹੁਤਾ, ਫਿਰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਆਪਾਂ ਆਪਾਂ ਕਿਸੇ ਥੱਲੇ ਆਪਾਂ ਜੌਬ ਕਰ ਰਹੇ ਹੋਈਏ ਤਾਂ ਉਹ ਆਪਾਂ ਨੂੰ ਦਸ ਕੁ ਹਜ਼ਾਰ ਰੁਪਏ ਸੈਲਰੀ ਦੇਗਾ। ਜੇ ਆਪਾਂ ਇੱਧਰ ਕਰ ਰਹੇ ਹਾਂ, ਜੇ ਆਪਣਾ ਹਜ਼ਾਰ ਦਿਨ ਦਾ ਹਜ਼ਾਰ ਰੁਪਏ ਵੀ ਬਣ ਰਿਹਾ ਤਾਂ ਤੀਹ ਹਜ਼ਾਰ ਹੋ ਗਿਆ ਮਹੀਨੇ ਦਾ ਜੀ।
ਹੂੰ ਹੂੰ ਹੂੰ
ਉਹ ਸਰਕਾਰੀ ਨੌਕਰੀ ਦੇ ਕੰਪੇਅਰ ਹੀ ਹੈਗਾ ਜੇ ਆਪਣਾ ਕੰਮ ਕਰੀਏ ਜੀ। ਨੌਕਰੀ ਤਾਂ ਮਿਲਣ ਤੋਂ ਰਹੀ ਨਾ, ਆਪਾਂ ਨੂੰ ਕੋਈ ਲੱਗਣ ਸਾਰ ਪੰਜਾਹ ਸੱਠ ਹਜ਼ਾਰ ਰੁਪਏ ਦੇਣ ਤੋਂ ਰਿਹਾ। ਇਸ ਤੋਂ ਵਧੀਆ ਪੰਜਾਹ ਸੱਠ ਹਜ਼ਾਰ ਰੁਪਏ ਇਨਵੈਸਟ ਕਰੋ, ਆਪਣਾ ਕੰਮ ਤੋਰੋ।
ਹੂੰ
ਇੱਕ ਮਹੀਨਾ ਨਹੀਂ ਬਣੇਗਾ, ਇਸ ਤੋਂ ਅਗਲੇ ਮੰਥ ਬਣੇਗਾ, ਉਸ ਤੋਂ ਨੈਕਸਟ ਮੰਥ ਬਣੇਗਾ, ਕਦੇ ਤਾਂ ਕਦੇ ਤਾਂ ਆਪਣਾ ਬਣੇਗਾ ਹੀ।
ਇਸ ਤੋਂ ਬੈਸਟ ਹੈ ਕਿ ਕਿਸੇ ਦੇ ਮਿਹਣਿਆਂ ਨਾਲੋਂ ਆਪਣਾ ਕੰਮ ਕਰੋ।
ਹੂੰ
ਜਦੋਂ ਆਪਾਂ ਕਿਸੇ ਦੇ ਥੱਲੇ ਕਰਾਉਂਦੇ ਹਾਂ, ਅਗਲਾ ਰੋਅਬ ਮਾਰਦਾ ਕਿ ਪੋਚੇ ਲਾ, ਆਹ ਕਰ, ਵੋ ਕਰ, ਟਾਈਮ 'ਤੇ ਆ, ਟਾਈਮ 'ਤੇ ਜਾ, ਹੋਰ ਕਿੰਨਾ ਕੁਝ ਸੁਣਨਾ ਪੈਂਦਾ।
ਹੂੰ ਹੂੰ ਹੂੰ
ਆਪਣੇ ਕੰਮ 'ਤੇ ਕੋਈ ਨਹੀਂ, ਆਪਣੇ ਆਪ ਮਾਲਿਕ ਹੋਵਾਂਗੇ ਆਪਾਂ।
ਹੂੰ
ਆਪਣਾ ਮਨ ਕਰੇਗਾ ਆਪਣਾ ਕੰਮ ਕਰਾਂਗੇ, ਨਹੀਂ ਕਰੇਗਾ ਆਪਣਾ ਬੰਦ ਕਰ ਦਾਂਗੇ।
ਹੂੰ ਇਹ ਤਾਂ ਹੈ। ਵੀਰ ਜੀ, ਇੱਕ ਮੇਰਾ ਸਵਾਲ ਇਹ ਰਹੂਗਾ, ਜਿੱਦਾਂ ਤੁਹਾਨੂੰ ਕੋਈ ਯਾਰਾਂ ਦੋਸਤਾਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਤਾਨੇ ਮਿਹਣੇ ਤਾਂ ਨਹੀਂ ਸੁਣਨ ਨੂੰ ਆ ਰਿਹਾ ਵੀ ਤੁਸੀਂ ਨਵੀਂ ਵਿਆਹੀ ਕੁੜੀ ਨੂੰ ਜਾਂ ਨਵੀਂ ਵਿਆਹੀ ਨੂੰਹ ਨੂੰ ਰੋਡ ਤੇ ਲੈ ਕੇ ਖੜ ਗਿਆ?
ਨਾ ਨਾ ਜੀ, ਇੱਦਾਂ ਦਾ ਕੋਈ ਨਹੀਂ ਹੈਗਾ।
ਹੂੰ
ਉਹ ਸਾਰੇ ਆਪਣਾ ਸਪੋਰਟ ਕਰਦੇ ਨੇਗੇ। ਜਿੰਨਾ ਮੇਰਾ ਫਰੈਂਡ ਸਰਕਲ ਆ ਸਾਰਾ ਬਹੁਤ ਵਧੀਆ।
ਹੂੰ
ਉਹ ਸਾਰੇ ਆਪ ਆਉਂਦੇ ਨੇਗੇ ਇੱਥੇ, ਸ਼ੇਕ ਵਗੈਰਾ ਟਰਾਈ ਕਰਦੇ ਨੇ, ਜੂਸ ਵਗੈਰਾ ਟਰਾਈ ਕਰਦੇ ਨੇ।
ਹੂੰ
ਉਹ ਕਹਿੰਦੇ ਨੇ ਬਹੁਤ ਵਧੀਆ।
ਹੂੰ
ਇਹ ਆਪਣਾ ਯੂਥ ਹੌਲੀ ਹੌਲੀ ਵੀ ਫਰਕ ਪੈਂਦਾ ਜਾ ਰਿਹਾ, ਹੌਲੀ ਹੌਲੀ ਸਾਰੇ ਕੰਮ ਕਰਨ ਲੱਗ ਗਏ ਮੁੰਡੇ ਆਪਣੇ।
ਹੂੰ ਹੂੰ ਹੂੰ
ਕਈ ਨੇਗੇ ਜਿਹੜੇ ਨੀਲਾ ਭਵਨ ਲਾਉਂਦੇ ਨੇਗੇ, ਅਰਬਨ ਸਟੇਟ ਲਾਉਂਦੇ ਨੇਗੇ, ਇੱਦਾਂ ਦੀ ਕਾਰਟ ਵਗੈਰਾ। ਉਹ ਕਹਿੰਦੇ ਨੇਗੇ ਬਹੁਤ ਵਧੀਆ ਵੀ ਆਪਣਾ ਕੰਮ ਕਰੋ।
ਹੂੰ
ਉੱਦਾਂ ਵੀ ਵੀ ਵਧੀਆ ਹੈਗਾ ਇਹ ਕੰਮ, ਵਧੀਆ ਆਪਣਾ ਜੇ ਕਰਾਂਗੇ ਤਾਂ ਜੀ।
ਜੀ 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 ਜੀ।
ਹਾਂ।
ਆ ਇਹਨਾਂ ਵੱਲੋਂ ਕੋਈ ਡਿਮਾਂਡ ਤਾਂ ਨਹੀਂ ਰੱਖੀ ਗਈ ਹੈਗੀ?
ਨਹੀਂ ਨਹੀਂ ਜੀ, ਕੋਈ ਡਿਮਾਂਡ ਨਹੀਂ ਇਹਨਾਂ ਦੀ, ਕੋਈ ਕਦੇ ਵੀ ਕੋਈ ਡਿਮਾਂਡ ਨਹੀਂ ਰਹੀ ਇਹਨਾਂ ਤੋਂ ਪਹਿਲਾਂ ਹੀ ਵੀ। ਹਾਂ, ਮੈਨੂੰ ਲੱਗਦਾ ਹੁੰਦਾ ਵੀ ਇਹਨਾਂ ਨੂੰ ਕੁਛ ਚਾਹੀਦਾ ਹੈਗਾ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਹੈਗੇ ਵੀ ਕੀ ਲੋੜ ਹੈਗੀ, ਕਿਵੇਂ ਵੀ ਆ, ਵੀ ਜਿਵੇਂ ਵੀ ਤੁਹਾਨੂੰ ਸੈੱਟ ਲੱਗਦਾ ਹੈਗਾ।
ਹੂੰ ਹੂੰ
ਇਹ ਵੀ ਆਪਣਾ ਘਰ ਛੱਡ ਕੇ ਆਈ ਆ, ਆਪਣੀ ਫੈਮਿਲੀ ਛੱਡ ਕੇ ਆਈ ਆ।
ਜੀ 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 ਜੀ
ਜੇ ਆਪਣੇ ਕੋਲ ਖੁਸ਼ ਨਹੀਂ ਰਹੂਗੀ ਫਿਰ ਆਪਣਾ ਕੋਈ ਫਾਇਦਾ ਨਹੀਂ ਹੈਗਾ ਜੀ ਐਵੇਂ ਵਿਆਹ ਕਰਾਏ ਦਾ ਜੀ।
ਜੀ ਇਹ ਤਾਂ ਹਾਂਜੀ।
ਮੈਂ ਕਹਿੰਦਾ ਵੀ ਇਹ ਵੀ ਖੁਸ਼ ਰਹੇ, ਮੈਂ ਵੀ ਖੁਸ਼ ਰਹਾਂ। ਜੇ ਇਹ ਖੁਸ਼ ਰਹੂ, ਮੈਂ ਰਹੂੰਗਾ ਜੀ। ਜੇ ਮੈਂ ਖੁਸ਼ ਹਾਂ, ਇਹ ਖੁਸ਼ ਆ ਜੀ, ਬਸ।
ਹੂੰ ਇਹ ਤਾਂ ਹੈ ਜੀ।
ਜੋ ਵੀ ਇਹਨਾਂ ਦੀ ਡਿਮਾਂਡ ਹੁੰਦੀ ਆ ਪਹਿਲਾਂ ਕਹਿ ਦੇਣਾ ਵੀ ਹਾਂ, ਕਮਾ ਕਾਹਦੇ ਵਾਸਤੇ ਰਹੇ ਹਾਂ ਜੀ ਆਪਾਂ, ਜੇ ਆਪਾਂ ਇਹਨਾਂ ਦੀ ਡਿਮਾਂਡ ਨਹੀਂ ਪੂਰੀ ਕਰਾਂਗੇ ਫਿਰ ਫਾਇਦਾ ਹੀ ਨਹੀਂ ਇਹੋ ਜਿਹੀ ਕਮਾਈ ਦਾ ਜੀ।
ਹੂੰ ਜੀ ਜੀ
ਜੇ ਆਪਾਂ ਹੁਣ ਕ- ਪੈਸੇ ਕਮਾ ਕੇ ਜਮ੍ਹਾਂ ਕਰੀ ਜਾਈਏ, ਕਰੀ ਜਾਈਏ, ਕਮਾਉਂਦੇ ਕਾਹਦੇ ਵਾਸਤੇ ਆ ਵੀ ਜੇ ਇਹ ਖੁਸ਼ ਰਹੇ ਨਾ।
ਜੀ
ਬਸ ਮੇਨ ਆਹੀ ਹੁੰਦਾ ਵੀ ਆਪਣੀ ਫੈਮਿਲੀ ਖੁਸ਼ ਰਹੇ ਨਾ। ਆਪਾਂ ਰਿਸ਼ਤੇਦਾਰ ਵੀ ਇੱਕ ਦਿਨ ਆ ਕੇ ਮਿਹਣੇ ਮਾਰਨ ਲੱਗ ਜਾਂਦੇ ਨੇ, ਆਪਾਂ ਨੇ ਕਿਸੇ ਦਾ ਸੁਣਨਾ ਨਹੀਂ ਹੈਗਾ।
ਜੀ ਜੀ
ਲੋਕਾਂ ਦਾ ਕੀ ਹੈਗਾ, ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ ਜੀ। ਅੱਜ ਕੋਈ ਕੁਛ ਕਹੂਗਾ, ਕੱਲ੍ਹ ਨੂੰ ਕੋਈ ਕੁਛ ਕਹੂਗਾ।
ਹੂੰ ਹੂੰ
ਇੱਦਾਂ ਦਾ ਕੁਛ ਨਹੀਂ ਸੋਚਣਾ, ਆਪਣਾ ਕੰਮ ਕਰੋ, ਕਮਾਓ ਬਸ ਜੀ।
ਹਾਂਜੀ ਵੀਰ ਜੀ, ਜਦੋਂ ਤੁਸੀਂ ਕਿਹਾ ਵੀ ਆਪਣਾ ਕੰਮ ਕਰਨ ਲਈ ਮਿਹਣਾ ਕਾਹਦਾ ਹਨਾ, ਆਪਣਾ ਕੰਮ ਕੀਤਾ ਹੋਇਆ ਆਪਾਂ ਨੂੰ ਪ੍ਰਾਊਡ ਹੋਣਾ ਚਾਹੀਦਾ, ਤਾਂ ਤੁਸੀਂ ਅ, ਦੂਜੀ ਵਿਆਹੀਆਂ ਜੋੜੀਆਂ ਨੇ, ਚਾਹੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਕੀ ਲਾਸਟ ਮੈਸੇਜ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇੱਦਾਂ ਹੀ ਵੀ ਜੇ ਤਾਂ ਉਹ ਵਧੀਆ ਜੋਬ ਕਰ ਰਹੇ ਨੇ ਤਾਂ ਆਪਣੀ ਜੋਬ ਕਰਨ, ਅਦਰਵਾਈਜ਼ ਆਪਣਾ ਕੰਮ ਕਰਨ।
ਹੂੰ
ਆਪਣੇ ਘਰੇ ਬਹਿ ਕੇ ਵੀ ਕੰਮ ਹੋ ਸਕਦੇ ਨੇਗੇ।
ਹੂੰ
ਕਈ ਕੰਮ ਐਵੇਂ ਦੇ ਨੇਗੇ ਜਿੱਦਾਂ ਮੋਮੋਜ਼ ਵਗੈਰਾ, ਹੋਰ ਫਾਸਟ ਫੂਡ ਦੀ ਆਈਟਮਾਂ ਹੋ ਗਈਆਂ, ਕੱਪੜੇ ਦੇ ਹੋ ਗਿਆ, ਹੋਰ ਕੋਈ ਵੀ ਕੰਮ ਆ ਵੀ ਆਪਣਾ ਕਰੋ।
ਹੂੰ ਹੂੰ
ਕੋਈ ਇੱਕ ਮੰਥ ਪੜ੍ਹੋ, ਆਪਦਾ ਕੋਰਸ ਕਰੋ, ਕੋਈ ਵੀ ਕਰ ਲਓ, ਕੰਪਿਊਟਰ ਦਾ ਕਰ ਲਓ, ਹੋਰ ਕਰ ਲਓ, ਕੋਰਸ ਕਰੋ।
ਹੂੰ ਹੂੰ
ਉਸ ਤੋਂ ਬਾਅਦ then ਆਪਣੇ ਪੈਸੇ ਲਾ ਕੇ ਆਪਣੀ ਸ਼ੋਪ ਕਰੋ। ਘਰ 'ਚ ਵੀ ਕਰ ਸਕਦੇ ਹਾਂ ਆਪਾਂ, ਬਾਹਰ ਵੀ ਕਰ ਸਕਦੇ ਹਾਂ ਜੀ।
ਹੂੰ ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ। Thank you.
ਹਾਂਜੀ, ਹੋਰ ਤੁਹਾਨੂੰ ਫਿਰ ਸਰ ਵੱਲੋਂ ਕੋਈ ਅ, ਡਰਾ ਡਰੂ ਕੇ ਐਂ ਜਿਹੇ ਲੱਗਦੇ ਹੋ, ਡਰੇ ਜਿਹੇ ਹੋਏ ਖੜੇ ਹੋ?
ਨਹੀਂ ਨਹੀਂ ਮੈਮ, ਵੈਸੇ ਹੀ ਖੜਿਆ ਧੁੱਪ ਪੈ ਰਹੀ ਹੈ।
ਚਲੋ ਵਧੀਆ ਠੀਕ ਹੈ।
ਹਾਂਜੀ।
ਮਤਲਬ ਦਿਨੇ ਮਤਲਬ ਕਿੰਨੀ ਕੀ ਤੁਹਾਨੂੰ ਇਹਦੀ ਕਮਾਈ ਹੋ ਜਾਂਦੀ ਹੈ ਮਤਲਬ?
ਇਹਦੀ ਜੀ ਸਾਨੂੰ ਹਜੇ ਤੱਕ ਦਸ ਕੁ ਦਿਨ ਹੀ ਹੋਇਆ ਹਜੇ, ਪਰ ਮੰਥ ਹਜੇ ਹਿਸਾਬ ਦਾ ਨਹੀਂ ਲਾਇਆ ਜੀ ਅਸੀਂ।
ਅੱਛਾ ਜੀ। ਜੀ
ਵੈਸੇ ਵਧੀਆ ਰਿਸਪੌਂਸ ਵਾਲਾ ਜਿੰਮ ਵਾਲੇ ਬੋਇਜ਼ ਆਉਂਦੇ ਨੇ ਸਾਡੇ ਕੋਲ, ਈਵਨਿੰਗ ਵੀ ਆਉਂਦੇ ਨੇ ਕਿ ਮਾਰਨਿੰਗ ਵੀ ਆਉਂਦੇ ਨੇ। ਜ਼ਿਆਦਾ ਟਾਈਮ ਸਾਡਾ ਕੰਮ ਮਾਰਨਿੰਗ ਐਂਡ ਈਵਨਿੰਗ ਹੀ ਹੁੰਦਾ ਹੈ ਜੀ।
ਮਤਲਬ ਵਧੀਆ ਫਰੈਸ਼ ਪਿਲਾ ਰਹੇ ਹੋ?
ਹਾਂਜੀ ਹਾਂਜੀ, ਫਰੈਸ਼ ਪਿਲਾ ਰਹੇ ਹਾਂ ਜੀ ਸਾਰਿਆਂ ਨੂੰ। ਬਨਾਨਾ ਵਗੈਰਾ ਹੋ ਗਿਆ, ਤਾਜ਼ਾ ਫਲ ਲਿਆਈਦਾ ਹੈ ਜੀ, ਉੱਦਾਂ ਹੀ ਜਿ ਹਜੇ ਜਿੱਦਾਂ ਹੀ ਖਤਮ ਹੁੰਦਾ ਉੱਦਾਂ ਹੀ ਲੈ ਆਉਂਦੇ ਹਾਂ ਜੀ ਮਾਰਨਿੰਗ ਜੀ।
ਜੀ ਜੀ ਜੀ।
ਰੋਜ਼ ਮੰਡੀ ਜਾਈਦਾ ਜੀ, ਤਾਜ਼ਾ ਫਰੂਟ ਚੱਕ ਕੇ ਲੈ ਆਈਦਾ ਜੀ।
ਜੀ ਜੀ। ਇੱਕ ਨਾ ਲਾਸਟ ਸਾਡੀ ਆਡੀਅੰਸ ਨੂੰ ਆਪਣਾ ਐਡਰੈਸ, ਪ੍ਰੋਪਰ ਲੋਕੇਸ਼ਨ ਦੱਸ ਦਿਓ ਤਾਂ ਜੋ ਤੁਹਾਡੇ ਕੋਲ ਆਉਣ ਤੇ ਬਹੁਤ ਵਧੀਆ ਜਿਹੜਾ ਬਾ ਕਮਾਲ ਆ ਹਨਾ ਜੂਸ ਪੀਣ।
ਹਾਂਜੀ, ਇਹ ਆਪਣਾ ਹੈ ਜੀ ਭਾਦਸੋਂ ਟੂ ਪਟਿਆਲਾ ਰੋਡ ਜੀ, ਭਾਦਸੋਂ ਚੁੰਗੀ ਵੀ ਕਿਹਾ ਜਾਂਦਾ ਇਹਨੂੰ, ਟਿਵਾਣਾ ਚੌਕ ਕਿਹਾ ਜਾਂਦਾ।
ਹਾਂਜੀ।
ਇਹਦਾ ਢੀਂਡਸਾ ਪੈਟਰੋਲ ਪੰਪ ਸਾਹਮਣੇ ਹੈ ਜੀ ਇੱਧਰ, ਉਸਦੇ ਆਪੋਜੀਟ ਸਾਈਡ ਤੇ ਆਪਣਾ ਜੀ ਇਹ ਕਾਰਟ ਹੈ ਜੀ।
ਜੀ ਜੀ।
ਇਹਦਾ ਬੀਕਾਮ ਵੈਂਚਰ ਨਾਮ ਆ ਜੀ, ਜੂਸ ਬਾਰ ਹੈ ਜੀ ਇਹ ਆਪਣਾ ਜੀ।
ਜੀ ਜੀ। ਠੀਕ ਹੈ, ਠੀਕ ਹੈ।
ਹਾਂ, thank you ma'am.
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਹਾਂਜੀ, ਆਪਾਂ ਜੋੜੀ ਨਾਲ ਤਾਂ ਗੱਲਬਾਤ ਕਰ ਲਈ, ਤੁਹਾਨੂੰ ਇਹ ਕਿੱਦਾਂ ਦੀ ਗੱਲਬਾਤ ਲੱਗੀ ਤੇ ਜੋੜੀ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਤੇ ਵੱਧ ਤੋਂ ਵੱਧ ਇਹਨਾਂ ਕੋਲ ਜੂਸ ਪੀਣ ਆਉਣਾ ਤੇ ਇਹਨਾਂ ਨੂੰ ਹੱਲਾਸ਼ੇਰੀ ਦੇਣੀ ਆ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।